ਖਬਰਾਂ ਦੀ ਸ਼ੁਰੂਆਤ ਕਰੀਏ ਪੰਥਕ ਹਲਕਿਆਂ ਦੇ ਨਾਲ ਜੁੜੀ ਇੱਕ ਅਹਿਮ ਸਰਗਰਮੀ ਤੋਂ, ਜਿਹੜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਨਜ਼ਰ ਵੀ ਆਊਗੀ, ਪਰ ਅੰਦਰ ਖਾਤੇ ਇਹਨਾਂ ਚੀਜ਼ਾਂ ਦੇ ਉੱਤੇ ਚਰਚਾ ਹੋਣੀ ਸ਼ੁਰੂ ਹੋ ਚੁੱਕੀ ਹੈ। ਜਥੇਦਾਰ ਗੜਗੱਜ, ਜਿਨ੍ਹਾਂ ਨੇ ਹੁਣੇ ਅਹੁਦੇ ਸੰਭਾਲੇ ਨੇ ਕਾਰਜਕਾਰੀ ਜਥੇਦਾਰ ਵਜੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਤੇ ਇੱਕ ਹੋਰ ਤਖਤ ਸਾਹਿਬ ਦਾ ਜਿਹੜਾ ਉਹਨਾਂ ਨੇ ਅਹੁਦਾ ਸੰਭਾਲਿਆ, ਉਹਨਾਂ ਦਾ ਇੱਕ ਟਾਸਕ ਮਿਲ ਗਿਆ ਉਹਨਾਂ ਨੂੰ, ਜਿਹੜੇ ਉਹਨਾਂ ਨੂੰ ਲੀਡ ਕਰਦੇ ਨੇ ਜਾਂ ਸਿਆਸੀ ਤੌਰ ਤੇ ਉਹਨਾਂ ਦੇ ਆਕਾ ਨੇ, ਉਹਨਾਂ ਤੋਂ ਕਿ ਪੰਜ ਜਿਹੜੀ ਮੈਂਬਰੀ ਕਮੇਟੀ ਹੈ ਉਹ ਖਤਮ ਹੋ ਗਈ। ਆਪਾਂ ਪੰਜ ਮੈਂਬਰੀ ਕਮੇਟੀ ਦੇ ਕੰਮਕਾਰ ਦੇ ਉੱਤੇ ਲਗਾਤਾਰ ਆਏ ਦਿਨ ਬ ਦਿਨ ਕੋਈ ਨਾ ਕੋਈ ਚਰਚਾ ਜ਼ਰੂਰ ਕਰਦੇ ਹਾਂ ਵੀ ਉਹਨਾਂ ਨੂੰ ਇੰਨਾ ਹੁੰਗਾਰਾ ਮਿਲਿਆ, ਉਹਨਾਂ ਨੂੰ ਇੰਨਾ ਹੁੰਗਾਰਾ ਮਿਲਿਆ।
ਪ੍ਰਵੀਨ ਜੀ, ਬਿਲਕੁਲ ਇਸ ਵਿੱਚ ਕੋਈ ਦੋ ਰਾਏ ਨਹੀਂ ਕਿ ਪੰਜ ਮੈਂਬਰੀ ਕਮੇਟੀ ਇਸ ਮੌਕੇ ਜਦੋਂ ਭਰਤੀ ਪ੍ਰਕਿਰਿਆ ਚਲਾ ਰਹੀ ਹੈ ਤਾਂ ਉਹਨੂੰ ਆਪ ਮੁਹਾਰੇ ਹੁੰਗਾਰਾ ਮਿਲ ਰਿਹਾ।
ਜੀ।
ਬੇਸ਼ੱਕ ਸੁਧਾਰ ਲਹਿਰ ਵਾਲੇ ਲੀਡਰ ਵੀ ਨਜ਼ਰ ਆ ਜਾਂਦੇ ਨੇ, ਉਹ ਵੀ ਪ੍ਰਬੰਧ ਕਰਦੇ ਦਿਖਦੇ ਨੇ, ਪਰ ਉਹ ਇੰਨੀ ਤਾਕਤ ਨਹੀਂ ਰੱਖਦੇ ਕਿ ਉਹ ਐ ਤਾਰਨਹਾਰ ਬਣ ਜਾਣ।
ਹੂੰ ਹੂੰ
ਸੋ ਇਸ ਲਈ ਕਿਤੇ ਨਾ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਦੇ ਹੁਕਮਨਾਮਿਆਂ ਦੇ ਹਵਾਲੇ ਨਾਲ ਉਹ ਧਿਰਾਂ ਜਿਹੜੀਆਂ ਪੰਜਾਬ ਦੇ ਵਿੱਚ ਕਿਸੇ ਸਮੇਂ ਸ਼੍ਰੋਮਣੀ ਅਕਾਲੀ ਦਲ ਲਈ ਸਰਗਰਮ ਰਹੀਆਂ, ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰ ਰਹੀਆਂ, ਸ਼੍ਰੋਮਣੀ ਅਕਾਲੀ ਦਲ ਲਈ ਪਿੰਡਾਂ 'ਚ ਬੂਥ ਲਾਉਂਦੀਆਂ ਰਹੀਆਂ, VOTING ਪ੍ਰਕਿਰਿਆ 'ਚ, ਮੋਰਚਿਆਂ 'ਚ, ਹੈ ਨਾ, ਗੁਰਦੁਆਰੇ ਸੰਗਠਨਾਂ ਦੇ ਕੰਮਾਂ 'ਚ ਭੂਮਿਕਾ ਨਿਭਾਉਂਦੀਆਂ ਰਹੀਆਂ, ਉਹ ਜਦੋਂ ਸਾਈਡਲਾਈਨ ਹੋ ਗਈਆਂ ਸੀ ਜਾਂ ਨਾਰਾਜ਼ ਤੇ ਨਿਰਾਸ਼ ਹੋ ਗਈਆਂ ਸੀ, ਉਹਨਾਂ ਨੂੰ ਇਸ ਪੰਜ ਮੈਂਬਰੀ ਕਮੇਟੀ ਤੋਂ ਆਸ ਜਾਗੀ ਤੇ ਮੁੜ ਕੇ ਉਧਰ ਨੂੰ ਤੁਰੀਆਂ।
ਹੂੰ ਹੂੰ
ਸੋ ਉਹ ਜਿਹੜਾ ਹੁੰਗਾਰਾ ਮਿਲ ਰਿਹਾ, ਵੱਡੀ ਇਕੱਤਰਤਾ ਹੋ ਰਹੀ ਹੈ, ਉਸ ਨੇ badal ਧਿਰ ਨੂੰ ਫਿਕਰ 'ਚ ਪਾਇਆ।
ਜੀ ਜੀ।
ਹੁਣ ਉਸ ਫਿਕਰਾਂ ਦੇ ਵਿੱਚੋਂ ਮਤਲਬ ਕਿ ਕੁਛ ਨਾ ਕੁਛ ਹੁੰਦਾ ਰਹਿੰਦਾ, ਕਿਉਂਕਿ ਰਾਜਨੀਤਿਕ ਜਮਾਤ ਨਾ ਕਦੇ ਵੀ ਸਿੱਧੇ ਰਾਹ ਨੂੰ ਸਮਝਣ ਦੀ ਬਜਾਏ ਟੇਢੇ ਰਾਹ ਚੁਣਦੀ ਰਹਿੰਦੀ ਹੈ, ਤੇ ਫਿਰ ਉਹਦੇ ਵਿੱਚ ਕਈ ਵਾਰ ਸਫਲਤਾ ਮਿਲਦੀ ਹੈ, ਕਈ ਵਾਰ ਨਹੀਂ ਮਿਲਦੀ।
ਹੂੰ
ਹੁਣ 2 ਦਸੰਬਰ ਵਾਲੇ ਹੁਕਮਨਾਮੇ ਨੂੰ ਸਿੱਧੇ ਮੰਨਣ ਦੀ ਬਜਾਏ, ਹੈ ਨਾ, ਉਸ ਦੇ ਵਿੱਚ ਭੰਨ ਤੋੜ ਦੀ ਪ੍ਰਕਿਰਿਆ ਤੱਕ ਇਸ ਸਥਿਤੀ ਤੱਕ ਆ ਗਏ ਕਿ ਧਾਮੀ ਨੂੰ ਵੀ 7 ਮੈਂਬਰੀ ਚੋਂ ਬਾਹਰ ਕਰ ਲਓ, ਬਡੂੰਗਰ ਸਾਹਿਬ ਨੂੰ ਵੀ ਬਾਹਰ ਕਰ ਲਓ, ਕਿ ਲੈ ਹੁਣ 5 ਮੈਂਬਰੀ ਕੀ ਕਰੂਗੀ। 5 ਮੈਂਬਰੀ ਕਹਿੰਦੇ ਠੀਕ ਹੈ ਜੀ, ਉਹ 2 ਨਹੀਂ ਆਉਂਦੇ ਅਸੀਂ ਉਤਰ ਪੈਂਦੇ ਹਾਂ।
ਹੂੰ
ਅਕਾਲ ਤਖਤ ਸਾਹਿਬ ਤੋਂ ਅਗਲੇ ਮਨਜ਼ੂਰੀ ਲਿਆਏ, ਤੇ ਮਨਜ਼ੂਰੀ ਲਿਆਏ ਤੇ ਜੀ badal ਦਲ ਨੇ ਪ੍ਰੈਸ ਕਾਨਫਰੰਸ ਕਰਕੇ ਕਹਿਤਾ ਜੀ ਕਿ ਆਹ ਪਰਚੀਆਂ ਕੱਟਣ ਨੂੰ ਫਿਰਦੇ ਆ ਜੀ, ਨਾ ਇਹਦੇ ਤੇ ਸੀਰੀਅਲ ਨੰਬਰ ਹੈ ਜੀ, ਨਾ ਇਹਦੇ ਤੇ ਦਸਤਖਤ ਨੇ ਜੀ, ਨਾ ਇਹਦੇ ਤੇ ਫੋਨ ਨੰਬਰ ਹੈ ਜੀ, ਨਾ ਅਤਾ ਪਤਾ ਹੈ ਜੀ, ਹੈ ਨਾ ਦਲ ਦਾ ਸਪਸ਼ਟ ਜਾਣਕਾਰੀ ਹੈ ਜੀ, ਅਸੀਂ ਅਦਾਲਤ 'ਚ ਲੈ ਜਾਂਗੇ, ਹੈ ਜੀ, ਇਹਦੇ ਪਰ ਅਕਾਲ ਤਖਤ ਦਾ ਜ਼ਿਕਰ ਨਹੀਂ, ਕੁਝ ਨਹੀਂ ਲਿਖਿਆ ਜੀ।
ਹੂੰ ਠੀਕ ਹੈ।
ਅਗਲਿਆਂ ਨੇ ਜਦੋਂ ਰਸੀਦ ਕੱਟੀ ਤਾਂ ਉਹਦੇ ਉੱਪਰ ਲਿਖਿਆ ਹੋਇਆ ਹੈ ਨਾ, ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਹੈ ਨਾ ਭਰਤੀ ਪ੍ਰਕਿਰਿਆ ਸ਼੍ਰੋਮਣੀ ਅਕਾਲੀ ਦਲ ਦੀ ਸ਼ੁਰੂ।
ਹੂੰ
ਸੋ ਸੀਰੀਅਲ ਨੰਬਰ ਵੀ ਮਿਲ ਗਿਆ, ਅਤਾ ਪਤਾ ਵੀ ਮਿਲ ਗਿਆ, ਸਾਰਾ ਕੁਝ ਮਿਲ ਗਿਆ।
ਹੂੰ
ਹੁਣ ਜਦੋਂ ਆਹ ਗੱਲ ਖਾਰਜ ਹੋ ਗਈ, ਹੁਣ ਕਹਿੰਦੇ ਜੀ ਅਕਾਲ ਤਖਤ ਸਾਹਿਬ ਦੇ ਨਾਂ ਦੀ ਵਰਤੋਂ ਕਿਵੇਂ ਕੀਤੀ ਜਾ ਸਕਦੀ ਹੈ ਜੀ ਪਰਚੀ ਕੱਟਣ ਲੱਗੇ।
ਠੀਕ ਹੈ।
ਹੁਣ ਕਹਿੰਦੇ ਜੀ ਇਹ ਗਲਤ ਹੈ ਜੀ।
ਹੂੰ ਹੂੰ
ਹੁਣ ਬਕਾਇਦਾ ਤੌਰ ਤੇ ਵੱਖੋ ਵੱਖ ਗੁਰੂ ਘਰਾਂ ਦੇ ਪ੍ਰਧਾਨਾਂ ਵੱਲੋਂ, ਅਹੁਦੇਦਾਰਾਂ ਵੱਲੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਨੂੰ ਚਿੱਠੀਆਂ ਲਿਖਾਈਆਂ ਜਾਣ, ਜਿਸ 'ਚ ਕਹਿ ਰਹੇ ਸਾਨੂੰ ਮੀਡੀਆ ਤੋਂ ਪਤਾ ਲੱਗਿਆ ਜੀ ਕੁਝ ਬੰਦੇ ਅਕਾਲ ਤਖਤ ਸਾਹਿਬ ਦਾ ਨਾਂ ਵਰਤ ਕੇ ਇੱਕ ਅਣਜੰਮੀ ਪਾਰਟੀ ਦੀਆਂ ਪਰਚੀਆਂ ਕੱਟ ਰਹੇ ਨੇ ਜੀ, ਹੈ ਨਾ।
ਹੂੰ ਹੂੰ ਹੂੰ
ਕੁਝ ਉਹ ਬੰਦੇ ਜਿਹੜੇ ਪੂਰਨ ਸਿੱਖ ਵੀ ਨਹੀਂ ਹੈਗੇ ਜੀ, ਉਹ ਅਕਾਲ ਤਖਤ ਸਾਹਿਬ ਦੇ ਨਾਂ ਦੀ ਦੁਰਵਰਤੋਂ ਕਰ ਰਹੇ ਨੇ ਜੀ। ਇਹੋ ਜਿਹੀਆਂ ਚਿੱਠੀਆਂ ਦਾ ਹੜ੍ਹ ਆ ਗਿਆ ਅਚਾਨਕ 2 ਦਿਨਾਂ 'ਚ।
ਹੂੰ
ਔਰ ਉਹ ਚਿੱਠੀਆਂ ਦੇ ਉੱਤੇ ਮੋਹਰ ਵੀ ਹੈਗੀ ਆ, ਦਸਤਖਤ ਵੀ ਹੈਗੇ ਨੇ, ਉਹ ਚਿੱਠੀਆਂ ਦੇ ਉੱਤੇ ਫੋਨ ਨੰਬਰ ਵੀ ਹੈਗਾ, ਗੁਰੂ ਘਰਾਂ ਦੇ ਹਵਾਲੇ ਵੀ ਹੈਗੇ, ਸ਼ਹਿਰ ਕਸਬਿਆਂ ਦੀ ਜਾਣਕਾਰੀ ਵੀ ਹੈਗੀ। ਹਾਂ, ਇਹ ਜਾਣਕਾਰੀ ਸਾਨੂੰ ਨਹੀਂ ਪਤਾ ਕਿ ਕੀ ਇਹ ਸਿਰਫ ਚਿੱਠੀ ਲਿਖੀ ਗਈ ਤੇ ਜਾਰੀ ਕਰ ਦਿੱਤੀ ਗਈ, ਜਾਂ ਇਹਦਾ ਕੋਈ ਮਤਾ ਵੀ ਪਿਆ, ਕੋਈ ਕਮੇਟੀ ਦੀ ਬੈਠਕ ਹੋਈ ਵੀ ਸੀ ਜਾਂ ਨਹੀਂ, ਹੈ ਨਾ, ਜਾਂ ਜਿਹੜੇ ਗੁਰੂ ਘਰ ਨੇ ਲਿਖਿਆ ਉਹਨੇ ਆਪਣੇ ਉਸ ਇਲਾਕੇ ਦੀ ਸੰਗਤ ਤੋਂ ਪ੍ਰਵਾਨਗੀ ਲਈ ਵੀ ਹੈ ਕਿ ਨਹੀਂ।
ਹੂੰ, ਹੂੰ। ਜੀ। ਹੂੰ।
ਮਤਲਬ ਜੇ ਤੁਹਾਨੂੰ ਪੰਜ ਮੈਂਬਰੀ ਕਮੇਟੀ ਦੀ ਇਹ ਕਾਰਜਵਿਧੀ ਦਾ ਨਾਂ ਨਹੀਂ ਲਿਖ ਰਹੇ ਪੰਜ ਮੈਂਬਰੀ ਕਮੇਟੀ, ਕੁਝ ਲੋਕ, ਕੁਝ ਬੰਦੇ ਮੀਡੀਆ ਤੋਂ ਜਾਣਕਾਰੀ ਮਿਲੀ, ਪਤਾ ਲੱਗਿਆ ਜੀ, ਹੈਨਾ। ਆਹ ਚਿੱਠੀਆਂ ਪਈਆਂ ਮੇਰੇ ਕੋਲ, ਮਤਲਬ ਆਹ ਇਬਾਰਤ ਹੈ ਉਹਨਾਂ ਦੀ, ਆਹ ਚਿੱਠੀਆਂ ਨੇ ਬਕਾਇਦਾ ਮੋਹਰਾਂ ਲੱਗੀਆਂ ਨੇ, ਸਾਰਾ ਕੁਛ ਹੈ ਥੱਲੇ, ਹੈ ਨਾ।
ਜੀ। ਹੂੰ, ਹੂੰ।
ਸੋ ਏਦਾਂ ਕਰ ਕਰਕੇ ਆ ਭੇਜੀਆਂ ਜਾ ਰਹੀਆਂ ਨੇ, ਆ ਦੇਖੋ ਹੈਂ।
ਹੂੰ।
ਤੇ ਹੁਣ ਜੇ ਤੁਹਾਨੂੰ ਇਹ ਪ੍ਰਕਿਰਿਆ ਦੀ ਪਤਾ ਲੱਗੀ ਕਿ ਸਾਨੂੰ ਮੀਡੀਆ ਤੋਂ ਜਾਣਕਾਰੀ ਮਿਲੀ ਜੀ, ਕੁਝ ਬੰਦੇ ਏਦਾਂ ਕਰਦੇ ਨੇ, ਤੇ 2 ਦਸੰਬਰ ਵਾਲੇ ਹੁਕਮਨਾਮਿਆਂ ਦੀ ਜਾਣਕਾਰੀ ਕਿਤੋਂ ਨਹੀਂ ਮਿਲੀ
ਨਾ, ਹੋਰ ਨਹੀਂ ਕਿਤੇ ਵੀ ਮਿਲੀ।
ਕਿ ਉਹਨਾਂ ਨੇ 7 ਮੈਂਬਰੀ ਕਮੇਟੀ ਬਣਾਈ ਸੀ?
ਹੂੰ।
ਇਹ ਜਾਣਕਾਰੀ ਕਿਤੋਂ ਨਹੀਂ ਮਿਲੀ ਕਿ ਧਾਮੀ ਸਾਹਿਬ ਨੇ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਸਾਂਭ ਲਈ, ਮੁੜ ਕੇ 7 ਮੈਂਬਰੀ ਕਮੇਟੀ 'ਚ ਨਹੀਂ ਆਈ ਜਿਹੜੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ?
ਹੂੰ।
ਮਤਲਬ ਕਮਾਲ ਦੀ ਜਾਣਕਾਰੀ ਹੈ। ਤੇ ਇਹ ਜਾਣਕਾਰੀ ਜਿਹੜਿਆਂ ਨੂੰ ਮਿਲ ਰਹੀ ਹੈ ਉਹਨਾਂ ਨੂੰ ਦੱਸਣ ਲਈ ਵੀ ਬਾਦਲਾਂ ਦੇ ਪੋਰਟਲ ਹੀ ਵਰਤਣੇ ਪੈ ਰਹੇ ਨੇ।
ਹੂੰ।
ਹੈਂ, ਇਹ ਚਿੱਠੀਆਂ ਨੂੰ ਜਨਤਕ ਵੀ ਅਕਾਲੀ ਦਲ badal ਧਿਰ ਦੇ ਉਹਨਾਂ ਦੇ ਪੇਜਾਂ ਰਾਹੀਂ, ਉਹਨਾਂ ਦੇ ਸੋਸ਼ਲ ਮੀਡੀਆ ਪਲੇਟਫਾਰਮਾਂ ਰਾਹੀਂ ਕੀਤਾ ਜਾ ਰਿਹਾ।
ਹੂੰ, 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 ਹੂੰ।
ਫਿਰ ਇੱਕੋ ਤਰ੍ਹਾਂ ਦੀ ਇਬਾਰਤ, ਇੱਕੋ ਤਰ੍ਹਾਂ ਦੀ ਸਿਆਹੀ, ਇੱਕੋ ਤਰ੍ਹਾਂ ਦੀ ਲਿਖਤ, ਬਸ ਮੋਹਰਾਂ ਅੱਡ ਨੇ, ਹੈ ਨਾ, ਸੋ ਲੈਟਰ ਪੈਡ ਅੱਡ ਨੇ।
ਹੂੰ।
ਸੋ ਇਹ ਸਮਝ ਆਉਂਦੀ ਹੈ ਕਿਤੇ ਨਾ ਕਿਤੇ ਕਿ ਡਿਜ਼ਾਈਨ ਹੈ। ਫਿਰ ਇਹਦਾ ਮਤਲਬ ਜਿਹੜਾ ਜ਼ਿਕਰ ਆਪਾਂ ਕਰਦੇ ਸੀ ਕਿ 5 ਮੈਂਬਰੀ ਕਮੇਟੀ ਨੇ ਫਿਕਰ ਵਧਾਤਾ badal ਧਿਰ ਦਾ, ਹੁਣ ਉਸ ਨੂੰ ਇਹ ਰਾਜਨੀਤਿਕ ਇਸ ਚਾਲ ਮੰਗ ਕੇ ਲੈ ਫਿਰ ਆਪਾਂ ਭਰਤੀ ਪ੍ਰਕਿਰਿਆ ਹੀ ਰੁਕਵਾ ਦਈਏ।
ਹੂੰ। ਹੂੰ, ਹੂੰ।
ਇਹਨਾਂ ਨੂੰ ਇਹ ਕਿਉਂ ਨਹੀਂ ਸਮਝ ਆ ਰਿਹਾ ਪ੍ਰਵੀਨ ਜੀ ਕਿ ਜਿੰਨਾ ਤੁਸੀਂ ਇਸ ਨੂੰ ਦਬਾਓਗੇ ਸੰਗਤ ਦਾ ਰੁਝਾਨ ਓਨਾ ਉਧਰ ਨੂੰ ਵਧਣਾ, ਜਿੰਨਾ ਤੁਸੀਂ ਧੱਕਾ ਕਰਨ ਦੀ ਕੋਸ਼ਿਸ਼ ਕਰੋਗੇ ਤੁਸੀਂ ਆਪ ਮਾਰੇ ਉਧਰ ਲਾਈਨਾਂ ਵਧਾ ਰਹੇ ਹੋ, ਤੁਸੀਂ ਆਪ ਮਾਰੇ ਲੋਕਾਂ ਨੂੰ ਕਹਿ ਰਹੇ ਹੋ ਕਿ ਹੁਣ ਜਾਓ ਉਧਰੇ।
ਵਧਣਾ, ਬਿਲਕੁਲ ਸਹੀ। ਹੂੰ। ਹੂੰ।
ਸੋ ਇਹ ਪ੍ਰਕਿਰਿਆ badal ਧਿਰ ਲਈ ਹੋਰ ਨੁਕਸਾਨਦੇਹ ਹੋ ਸਕਦੀ। ਮੈਨੂੰ ਨਹੀਂ ਪਤਾ ਇਹ ਸਲਾਹਕਾਰ ਕਿੱਥੋਂ ਚੁਣ ਚੁਣ ਕੇ ਲਿਆ ਰਹੇ ਨੇ, ਨਹੀਂ ਤਾਂ 2 ਦਸੰਬਰ ਵਾਲਾ ਫੈਸਲਾ ਜੇਕਰ ਹੁਕਮਨਾਮਾ ਮੰਨਿਆ ਹੁੰਦਾ ਤਾਂ ਇਹਨਾਂ ਦੇ ਹਿੱਤ 'ਚ ਜਾ ਰਹੀ ਸੀ ਉਹ ਸਾਰੀ ਗੱਲ, ਜਿੰਨੀ ਕੁ ਮੈਨੂੰ ਸਮਝ ਆਈ ਉਹ ਇਹਨਾਂ ਲਈ ਰਾਜਨੀਤਿਕ ਤੌਰ ਤੇ ਬਹੁਤ ਸਹਾਈ ਹੋ ਸਕਦੀ ਸੀ, ਪਰ ਨਹੀਂ, ਚਲੋ ਰੱਬ ਭਲੀ ਕਰੇ।
ਹੂੰ। ਹੂੰ। ਹੂੰ।
ਹੁਣ ਇਹਦਾ ਮਤਲਬ ਇਹ ਚਿੱਠੀਆਂ ਦੇ ਹਵਾਲੇ ਨਾਲ ਇਹੀ ਜੀ ਉਹ ਬਿਆਨਬਾਜ਼ੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਦੀ ਆ ਗਈ।
ਹੂੰ।
ਜਥੇਦਾਰ ਸਾਹਿਬ ਕਹਿੰਦੇ ਕਿ ਬਈ ਕਿਸੇ ਵੀ ਇੱਕ ਧਿਰ ਨੂੰ, ਇੱਕ ਵਿਅਕਤੀ ਨੂੰ ਕੋਈ ਹੱਕ ਨਹੀਂਗਾ ਕਿ ਉਹ ਅਕਾਲ ਤਖਤ ਸਾਹਿਬ ਦੇ ਨਾਂ ਦੀ ਏਦਾਂ ਵਰਤੋਂ ਕਰੇ।
ਠੀਕ ਹੈ, ਅੱਛਾ।
ਕਮਾਲ ਹੈ।
ਹੂੰ।
2 ਦਸੰਬਰ ਦੇ ਹੁਕਮਨਾਮੇ ਲਾਗੂ ਕਰਾਉਣ ਦੇ ਤੁਸੀਂ ਗੱਲਾਂ ਕਰਦੇ ਹੋ, ਤੁਸੀਂ ਕਹਿੰਦੇ ਹੁਕਮਨਾਮਿਆਂ 'ਚ ਕੋਈ ਛੇੜਖਾਨੀ ਨਹੀਂ ਹੋਗੀ, ਹੂਬਹੂ ਲਾਗੂ ਹੋਣਗੇ।
ਹੂੰ, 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 ਹੂੰ। ਹੂੰ।
ਇਹ 7 ਮੈਂਬਰੀ ਕਮੇਟੀ, ਉਹ ਤੋਂ ਬਾਅਦ 2 ਮੈਂਬਰਾਂ ਦੇ ਅਸਤੀਫੇ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਦੇ ਜਥੇਦਾਰ ਸਾਹਿਬ ਕੋਲ ਪਹੁੰਚ ਕਰਕੇ ਭਰਤੀ ਪ੍ਰਕਿਰਿਆ ਦੀ ਮਨਜ਼ੂਰੀ, ਇਹ ਉਸ ਪ੍ਰਕਿਰਿਆ ਦਾ ਹਿੱਸਾ ਨਹੀਂ।
ਜੀ, ਜੀ।
ਫਿਰ ਜੇ ਹੁਕਮਨਾਮੇ ਦਾ ਹਿੱਸਾ ਹੈ ਫਿਰ ਇੱਕ ਜਥੇਦਾਰ ਦਾ ਹੁਕਮ ਨਹੀਂ ਹੈ।
ਹੂੰ।
ਫਿਰ ਇਹ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਤੋਂ ਬਾਅਦ ਜਾਰੀ ਹੋਏ ਹੁਕਮਨਾਮੇ ਦਾ ਹਿੱਸਾ, ਫਿਰ ਤੁਹਾਨੂੰ ਪੰਜ ਸਿੰਘ ਸਾਹਿਬਾਨਾਂ ਦੀ ਦੁਬਾਰਾ ਬੈਠਕ ਬੁਲਾਉਣੀ ਪੈਣੀ।
ਹੂੰ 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 ਹੂੰ
ਠੀਕ ਹੈ, ਜੇ ਇੱਕ ਜਥੇਦਾਰ ਸਾਹਿਬ ਨੂੰ ਮੈਨੇਜ ਕੀਤਾ ਜਾ ਸਕਦਾ, ਫਿਰ ਚਾਰ ਹੋਰ ਵੀ ਮੈਨੇਜ ਹੋ ਜਾਣਗੇ, ਫਿਰ ਉਸ ਤਰ੍ਹਾਂ ਕਰ ਲਓ।
ਜੀ। ਹੂੰ
ਉਹ ਤੋਂ ਬਾਅਦ ਫਿਰ ਸੰਗਤ ਨਵੇੜਾ ਕਰੂਗੀ।
ਹੂੰ
ਜਦੋਂ ਡੇਰਾ ਸਿਰਸਾ ਮੁਖੀ ਵਾਲਾ ਕੰਮ ਕੀਤਾ ਸੀ ਤਦ ਤਾਂ ਜਥੇਦਾਰਾਂ ਨੇ ਕੀਤਾ ਸੀ ਨਾ, ਪਰ ਸੰਗਤ ਨੇ ਪ੍ਰਵਾਨ ਨਹੀਂ ਕੀਤਾ, ਵਾਪਸ ਲੈਣਾ ਪਿਆ ਨਾ।
ਹੂੰ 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 ਹੂੰ
ਸੋ ਇਹ ਨਾ ਹੋਵੇ ਕਿ ਕਿਤੇ ਆਪ ਮੁਹਾਰੇ ਸਾਰਾ ਕੁਝ ਆਪਣੇ ਹੱਥੋਂ ਗਵਾ ਲੈਣ।
ਹੂੰ
ਸੋ ਇਸ ਲਈ ਸੋਚ ਕੇ ਕੀ ਇਹ ਸਕ੍ਰਿਪਟਡ ਹੈ?
ਹੂੰ
ਕੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਦੀ ਬਤੌਰ ਜਥੇਦਾਰ ਆਮਦ ਇਸੇ ਟਾਸਕ ਲਈ ਹੋਈ ਸੀ?
ਹੂੰ
ਆਪਾਂ ਉਸ ਸਮੇਂ ਵੀ ਖਦਸ਼ਾ ਪ੍ਰਗਟਾਇਆ ਸੀ ਕਿ ਕੀ ਇੱਧਰ ਨੂੰ ਗੱਲ ਤੁਰੂਗੀ, ਪਰ ਸ਼ੁਰੂ ਚ ਉਹਨਾਂ ਦੀ ਬਿਆਨਬਾਜ਼ੀ, ਤਕਰੀਰ, ਚਾਹੇ ਭਾਸ਼ਾ ਨੂੰ ਲੈ ਕੇ, ਚਾਹੇ ਇਹਨਾਂ ਸਿੱਖ ਪ੍ਰਚਾਰ ਨੂੰ ਲੈ ਕੇ, ਚਾਹੇ ਗੁਰੂ ਘਰਾਂ ਸੁਧਾਰ ਨੂੰ ਲੈ ਕੇ, ਚਾਹੇ ਸਿੱਖ ਸਿਧਾਂਤਾਂ ਨੂੰ ਲੈ ਕੇ, ਉਹ ਹਰ ਰੋਜ਼ ਕੋਈ ਨਾ ਕੋਈ ਇੱਕ ਮਤਲਬ ਅਜਿਹਾ ਸੰਦੇਸ਼ ਜਾਰੀ ਕਰਦੇ ਰਹਿੰਦੇ ਨੇ ਜਿਹਦਾ ਲੱਗਦਾ ਕਿ ਵੀ ਬਹੁਤ ਵਿਦਵਤਾ ਲਈ ਉਹ ਗੱਲ ਕਰ ਰਹੇ।
ਹੂੰ ਹੂੰ
ਪਰ ਜਦੋਂ ਆਹ ਇੱਕ ਸਤਰ ਹੀ ਛੱਡੀ, ਇੱਥੋਂ ਫਿਰ ਸੰਗਤ ਚ ਚਰਚਾ ਤੁਰ ਪਈ ਕਿ ਬਾਈ ਇਹ ਤਾਂ ਇਸੇ ਟਾਸਕ ਲਈ ਲਿਆਂਦਾ।
ਪਤਾ ਲੱਗ ਗਿਆ। ਹੂੰ
ਵੈਸੇ ਅਜੇ ਉਹ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਸ਼੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਉਹਨਾਂ ਨੂੰ ਸੰਪੂਰਨ ਸੇਵਾ ਮਿਲੀ ਹੋਈ ਹੈ।
ਜੀ ਜੀ ਜੀ।
ਦੋ ਨਾਮ ਫੇਰ ਤੈਅ ਕੀਤੇ ਜਾ ਰਹੇ ਨੇ ਕਿ ਆਪਾਂ ਅਕਾਲ ਤਖਤ ਸਾਹਿਬ ਦਾ ਸੰਪੂਰਨ ਜਥੇਦਾਰ ਲਾ ਲਈਏ। ਹੁਣ ਮੈਨੂੰ ਨਹੀਂ ਪਤਾ ਕਿ ਇਹ ਕੰਮ ਦੇ ਲਈ ਉਹਨਾਂ ਨੇ ਸੰਪੂਰਨ ਤੌਰ ਤੇ ਜਥੇਦਾਰ ਲਾ ਕੇ ਕਰਾਉਣਾ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਤੋਂ ਹੀ ਕਰਾ ਲੈਣਾ, ਪਰ ਗੱਲ ਉਧਰ ਨੂੰ ਤੁਰ ਪਈ ਹੈ। ਪੰਜ ਮੈਂਬਰੀ ਕਮੇਟੀ ਦਾ ਭੋਗ ਪਾਉਣ ਦੀ ਪ੍ਰਕਿਰਿਆ ਵਿੱਢੀ ਜਾ ਰਹੀ ਹੈ ਔਰ ਰਾਜਨੀਤਿਕ ਸਾਜ਼ਿਸ਼ ਤਹਿਤ ਵਿੱਢੀ ਜਾ ਰਹੀ ਹੈ ਔਰ ਲਿਖਿਆ ਜਾ ਰਿਹਾ ਚਿੱਠੀਆਂ 'ਚ ਕਿ ਜੀ ਇਹ ਰਾਜਨੀਤਿਕ ਤੌਰ ਦੇ ਉੱਤੇ ਕਿਉਂ ਦੁਰਵਰਤੋਂ ਕਰ ਰਹੇ ਜੀ, ਸਿੱਖ ਤਾਂ ਹੋਰ ਪਾਰਟੀਆਂ 'ਚ ਵੀ ਹੈਗੇ, ਕੱਲ੍ਹ ਨੂੰ ਉੱਥੇ। ਭਰਾਵਾ ਜਦੋਂ ਸੱਦੇ ਸੀ ਤਾਂ ਸਿਰਫ ਇਹੀ ਤਰ੍ਹਾਂ ਸੱਦੀਆਂ ਸੀ, ਔਰ ਇਹ ਜਿਹੜੇ ਪੰਜ ਮੈਂਬਰੀ ਕਮੇਟੀ ਹੈ ਇਹ ਆਪਣੇ ਲਈ ਪਾਰਟੀ ਨਹੀਂ ਖੜੀ ਕਰਦੇ।
ਹੂੰ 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 ਹੂੰ
ਅਗਲੇ ਕਹਿੰਦੇ ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਮੈਂਬਰਸ਼ਿਪ ਕਰਕੇ ਦੇ ਰਹੇ ਹਾਂ, ਉਹ ਮੈਂਬਰਸ਼ਿਪ ਅੱਗੇ ਆ ਕੇ ਡੈਲੀਗੇਟ ਚੁਣੂਗੀ।
ਜੀ ਜੀ।
ਸੋ ਹੋ ਸਕਦਾ ਇਹਨਾਂ ਚੋਂ ਵੀ ਕੋਈ ਲੀਡਰ ਉੱਭਰ ਆਵੇ, ਡੈਲੀਗੇਟ ਮੈਂਬਰ ਇਹਨਾਂ ਚੋਂ ਵੀ ਕਿਸੇ ਨੂੰ ਚੁਣ ਲੈਣ, ਕਿਉਂਕਿ ਪਰਚੀ ਤੇ ਇਹਨਾਂ ਨੇ ਵੀ ਆਪਣੀ ਕੱਟੀ ਹੋਣੀ।
ਹੂੰ ਹੂੰ ਹੂੰ।
ਪਰ ਇੱਕ ਤਰ੍ਹਾਂ ਨਾਲ ਜਿਹੜੀ ਸੇਵਾ ਨੂੰ ਅਕਾਲ ਤਖਤ ਸਾਹਿਬ ਤੋਂ ਮਿਲੀ ਹੈ ਉਹ ਨਿਭਾਉਂਦੇ ਹੋਏ ਵੀ ਤੁਹਾਨੂੰ ਇਹ ਚੋਂ ਵੀ ਰਾਜਨੀਤਿਕ ਦਿਖਦੀ ਹੈ, ਤਾਂ ਇਹਦਾ ਮਤਲਬ ਤੁਹਾਨੂੰ ਆਪਣੀ ਕੁਰਸੀ ਖਿਸਕਦੀ ਦਿਖਦੀ ਹੈ, ਜਿਹੜੀ ਫੜ ਕੇ ਵੀ ਰੱਖੋਗੇ ਤਾਂ ਵੀ ਨਹੀਂ ਰਹਿਣੀ।
ਦੇਖੋ ਸ਼ਰਮਾ ਜੀ, ਤੁਸੀਂ ਕਹਿ ਰਹੇ ਸੀਗੇ ਵੀ ਇਹਨਾਂ ਨੂੰ 2 ਦਸੰਬਰ ਵਾਲਾ ਮੰਨ ਲੈਂਦੇ ਤਾਂ ਹੋ ਸਕਦਾ ਸਿਆਸੀ ਤੌਰ ਤੇ ਇਹਨਾਂ ਦਾ ਫਾਇਦਾ ਹੀ ਹੋ ਜਾਂਦਾ। ਜੇਕਰ ਇਹ ਪੰਥ ਜਾਂ ਸੰਗਤ ਦੇ ਜਿਹੜੇ ਭਾਵਨਾਵਾਂ ਨੇ, ਜੇਕਰ ਉਹਨਾਂ ਦਾ ਸਤਿਕਾਰ ਕਰਦੇ ਤਾਂ ਸਿਆਸੀ ਤੌਰ ਤੇ ਸ਼ਾਇਦ ਇਸ ਹਸ਼ਰ ਤੋਂ ਵੀ ਬਚ ਜਾਂਦੇ। ਲੰਘੇ ਦਿਨੀ ਬੀਬੀ ਜੀ ਹੁਣ ਬੋਲ ਰਹੇ ਸੀਗੇ ਵਕਫ ਬੋਰਡ ਵਾਲੇ ਸੋਧ ਬਿੱਲ ਦੇ ਉੱਤੇ, ਜਦੋਂ ਬੋਲ ਰਹੇ ਸੀ ਤਾਂ ਹਾਂਜੀ ਹਾਂ ਬੋਲੇ ਸਹੀ ਆ, ਸਹੀ ਆ, ਪਰ ਬੋਲੇ ਹੁਣ ਸੱਪ ਲੰਘਿਆ ਗਿਆ ਲੀਹ ਕੁੱਟਣ ਦਾ ਕੀ ਫਾਇਦਾ?
ਨਹੀਂ ਬਈ ਕਮਾਲ ਹੈ, ਬਿਲਕੁਲ ਸਹੀ ਬੋਲੀ ਹੈ ਬੀਬੀ।
ਤੁਸੀਂ ਧਾਰਾ 370 ਦੇ ਮਾਮਲੇ 'ਚ ਨਹੀਂ ਬੋਲੇ, ਉਹ ਉਦੋਂ ਕਹਿੰਦੇ ਸੀ ਅਖੰਡ ਭਾਰਤ ਚਾਹੀਦਾ। ਤੁਸੀਂ CAA ਦੇ ਪ੍ਰੋਟੈਸਟਾਂ ਤੇ ਨਹੀਂ ਬੋਲੇ, ਤੁਸੀਂ ਪੰਜਾਬ ਦੇ ਵਿੱਚ ਲੱਗ ਰਹੇ UAPA ਦੇ ਉੱਤੇ ਨਹੀਂ ਬੋਲੇ। ਇੱਕ ਮਾਮਲੇ ਤੇ ਬੋਲ ਕੇ ਤੁਸੀਂ ਕੀ ਕਰੋਗੇ? ਵਾਹ ਵਾਹ ਖੱਟ ਲਓਗੇ, ਚੰਗੀ ਗੱਲ ਆ।
ਚਲੋ ਦੇਰ ਆਏ ਦਰੁਸਤ ਆਏ, ਹੋ ਸਕਦਾ ਹੁਣ ਪਟੜੀ ਤੇ ਪਰਤੇ ਆਉਣ।
ਹਾਂਜੀ ਹਾਂਜੀ ਬਿਲਕੁਲ, ਪਰ ਚੰਦ ਦਿਨਾਂ ਨੂੰ ਹੋਰ ਕੋਈ ਮਸਲਾ ਖੜਾ ਹੋਣਾ, ਜਿੱਦੇ ਜਿੱਦੇ ਫੇਰ ਤੁਹਾਡੇ ਮੂੰਹ ਨਹੀਂ ਲੋਕ ਝਾਕਣਗੇ, ਤੁਸੀਂ ਫੇਰ ਉਹਦੇ ਕੋਈ ਨਾ ਕੋਈ ਸਿਆਸੀ ਸਮਝੌਤੇਬਾਜ਼ੀ ਚ ਪੈ ਕੇ ਤੇ ਫੇਰ ਕਿਸੇ ਨਾ ਕਿਸੇ ਮੋਹਰੀ ਥਾਣੀ ਨਿਕਲ ਜਾਣਾ ਤੁਸੀਂ।